ਆਵਾ ਨਾ ਤੇ ਪਿੱਛੇ ਬੱਜਨ ਵਾਲੇ ਐਸਐਸ ਦੀ ਪਗ ਹੱਥ ਚ ਫੜ ਕੇ ਪਬ ਖੋਇਆ ਹਟੋ ਚਲ ਗਿਆ ਸਾਹਨੇ ਬਹੁਤ ਬਹਾਦਰੀ ਵਿਖਾਈ ਕੋਈ ਵੀ ਸਾਹਦੀ ਮਤ ਲਈ ਨਹੀਂ ਆਇਆ ਅਗੇ ਬੀਤੀ ਦਿਨੀ ਅਮਰਸਾਚ ਪੁਲਿਸ ਲਈ ਮਸਾਲ ਬਣੇ ਜਾਂ ਪੁਲਸ ਅਫਸਰ ਹੀ ਐਸੇ ਜੀ ਸਿੰਘ ਦੀ ਬਹਾਦਰੀ ਦੇ ਕਿਸੇ ਇਤਿਹਾਸਾਸੀ ਸਲੰਕਾ ਪਰਸੰਸਾ ਹੋ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਐਸਐਸ ਬੰਜੀ ਸਿੰਘ ਇਹ ਕਪਾਟੇਗੜ ਚੂਰੀਆਂ ਤੇ ਪਿੰਡ ਪਿਲਾਂ ਤੇ ਚਾਵਕੇ ਪਹੁੰਚੀ ਜਦ ਤੇ ਪਰਿਵਾਰਕ ਮੈਂਬਰਾਂ ਦਾ ਉਰੂਕੇ ਬੁਰਾ ਹਾਲ ਹੈ ਉੱਥੇ ਸ਼ਕੇਸ਼ ਬੰਧੀਆਂ ਆਂਦੇ ਰਿਸ਼ਤੇਦਾਰਾਂ ਈ ਮੀ ਐਸਆਈ ਪਰਮਜੀਤ ਸਿੰਘ ਦੀ ਮੌਤ ਉਪਰ गहरा ਸ਼ੋਕ ਦਿਨ ਦਮ ਬੰਦਾ ਵਰਤੀ ਹਮ ਤਰਤੀ ਪ੍ਰਗਟਾਈ ਹੈ ਇਹ ਵੀ ਦੱਸ ਦਈਏ ਕਿ ਪਰਮਜੀਤ ਸਿੰਘ ਐਸਐਸਆਈ ਦੀ ਬੇਟੀ ਜੋ ਵਿਦੇਸ਼ ਵਿੱਚ ਹੈ ਐਤਵਾਰ ਪਿੰਡ ਪੁੰਛਨ ਤੇ ਉਹਨਾਂ ਦਾ 21 ਫਰਵੀ ਐਤਵਾਰ ਨੂੰ ਪਿੰਡ ਵੀਲਾ ਤੇ ਜਾਵੇਗੀ ਅੰਤਮ ਸੰਸਕਾਰ ਹੋਵੇਗਾ ਐਸਐਸਆਈ ਪਰਮਜੀਤ ਸਿੰਘ ਦੀ ਸਤਾਰ ਹੱਥ ਚ ਫੜ ਕੇ ਭਾਵ ਖੋ ਰਿਹਾ ਹੈ ਆਟੋ ਚੱਲ ਇਹ ਆਟੋ ਚੱਲ ਕੋਰੇ ਚਿਸਤੇ ਆਟੋ ਵਿੱਚ ਐਸਆਈ ਪਰਮਜੀਤ ਸਿੰਘ ਨੇ ਆਪਣੇ ਅੰਤਮ ਸਾਹ ਲਏ ਸਨ ਆਟੋ ਚਾਲਕ ਨੇ ਵੀ ਘਟਨਾ ਅਥੀ ਐਸਐਸ ਦੀ ਬਹਾਦਰੀ ਦੀ ਹੂਈ ਦਾਸਤਨ ਸੁਣਾਈ ਜਿਸ ਵਿੱਚ ਚੁਨਾਕਿਆ ਕਿ ਐਸਆਈ ਪਰਮਜੀਤ ਸਿੰਘ ਨੇ ਕੱਲੇ ਹੀ ਇੱਕ ਕੈਦੀ ਨੂੰ ਫੜ ਕੇ ਉਸਤੇ ਆਟੋ ਵਿੱਚ ਥਾਣੇ ਲਿਜਾਣ ਲਈ ਉਸਤੇ ਆਟੋ ਵਿੱਚ ਬੈਠੇ ਸਨ ਅਤੇ ਉਸਤੇ ਆਟੋ ਵਿੱਚ ਹੀ ਐਸਆਈਪੀ ਜੀ ਸਿੰਘ ਨੇ ਆਪਣੇ ਅੰਤਮ ਸਾਲੇ ਸੁਣਾਉਂਦੇ ਹਦ ਤਨ ਕੀ ਕੁਝ ਕਿਹਾ ਆਟੋ ਚੱਲ ਗਈ ਸੀ ਪਿਛਲੇ ਬਨੇ ਸੀਟ ਤੇ ਤੇ ਜਦੋਂ ਕਿ ਉਹ ਸਪੋਕੇ ਤੇ ਮੈਨੂੰ ਧਿਆਨ ਨਹੀਂ ਰਿਹਾ ਮਰਾਤ ਜਦੋਂ ਗੱਡੀ ਦੀ ਸੀਟ ਚੁੱਕੀ ਤੇ ਪਿੱਛੇ ਪਾਕ ਗਈ ਸੀ ਮੈਂ ਦੇਖਿਆ ਤੇ ਮੈਨੂੰ ਪਤਾ ਲੱਗਾ ਵੀ ਇਹਦੇ ਉਹਨਾਂ ਦੀ ਹੀਗੀ ਐ ਮੈਂ ਸੋਚਿਆ ਸੀ ਵੀ ਮੈਂ ਉਹਨਾਂ ਨੂੰ ਮਿਲ ਕੇ ਤੇ ਨਾਲੇ ਹਾਲ-ਚਾਲ ਪੁੱਛ ਕੇ ਆਵਾਂਗਾ ਤੇ ਨਾਲੇ ਉਹਨਾਂ ਦੀ ਪੱਗ ਦੇ ਕੇ ਆਵਾਂਗਾ ਮਗਰ ਮੈਨੂੰ ਰਾਤ ਪਤਾ ਚੱਲਿਆ ਕਿ ਉਹਨਾਂ ਦੀ ਡੈਥ ਹੋ ਗਈ ਜੀ ਤੇ ਜਦੋਂ ਭੱਜਿਆ ਤੁਸੀਂ ਫੜਿਆ ਕਿ ਨਾਲ ਪੁਲਿਸ ਮੁਲਾਜ਼ਮ ਨੇ ਵੀ ਉਹਨੂੰ ਬੰਦੇ ਨੂੰ ਸਰ ਉਹ ਮੁਲਾਜ਼ਮ 올ਡੇ ਸੀ ਉਹ ਪਿੱਛੇ ਸੀ ਉਹ ਮੈਂ ਦੂਰੋਂ ਵੇਖਿਆ ਤੇ ਮੈਂ ਭੱਜ ਕੇ ਫੜਿਆ ਉਹਨੂੰ ਗੱਡੀ ਛੱਡ ਕੇ ਆਪਣੀ ਉਹ ਤੇ ਉਹਨੇ ਮੇਰੇ ਤੇ ਹਮਲਾ ਵੀ ਕੀਤਾ ਉਸ ਦੌਰਾਨ ਮੇਰੀ ਜੈਕਟ ਵੀ ਥੋੜੀ ਪਾੜ ਗਈ ਲਈ ਅੱਛਾ ਜਿਹੜਾ ਮੁਜਰਮ ਭੱਜਿਆ ਸੀ ਉਹਨੂੰ ਤੁਸੀਂ ਭੱਜ ਕੇ ਫੜਿਆ ਵਾ ਹਾਂ ਜੀ ਹਾਂ ਜੀ ਸਰ ਇੱਕ ਵਾਰੀ ਨਹੀਂ ਦੋ ਵਾਰੀ ਫੜਿਆ ਜੀ ਪਹਿਲਾਂ ਜਦੋਂ ਫੜਿਆ ਉਹ ਆਪਾਂ ਹਸਰਤਾਲ ਲੈ ਕੇ ਜਾ ਰਹੇ ਸੀ ਉਹਨੂੰ ਦੁਬਾਰਾ ਤੇ ਉਹ ਰਸਤੇ ਦੇ ਵਿੱਚ ਹਸਪੀਟਲ ਦੇ ਦੋ ਦੁਕਾਨਾਂ ਪਹਿਲਾਂ ਉਹ ਮੁਲਾਜ਼ਮ ਬਿਹੋਸ਼ ਹੋ ਗਿਆ ਤੇ ਪੁਲ ਉਹ ਇਰਾ ਕੈਦੀ ਸੀ ਉਹ ਵਿਚੋਂ ਨਿਕਲ ਕੇ ਭੱਜ ਗਿਆ ਗੱਡੀ 'ਚੋਂ ਫਿਰ ਮੈਂ ਦੁਬਾਰਾ ਗੱਡੀ ਉੱਥੇ ਛੱਡ ਕੇ ਤੇ ਮੈਂ ਭੱਜ ਕੇ ਉਹਨੂੰ ਫੜਿਆ ਉਹ ਪਟੜੀ ਪੁਲ ਦੇ ਕੋਲੋਂ ਤੇ ਉਹਨੂੰ ਵਾਪਸ ਲੈ ਕੇ ਆਇਆ ਮੈਂ ਆ ਕੇ ਦੇਖਿਆ ਉਹ ਮੁਲਾਜ਼ਮ ਗੱਡੀ ਦੇ ਵਿੱਚ ਬਿਹੋਸ਼ ਹੀ ਪਿਆ ਸੀ ਉਸੇ ਹਾਲਤ ਦੇ ਵਿੱਚ ਕਾਫੀ ਪਬਲਿਕ ਸੀ ਲੱਗੇ ਗੱਡੀ ਤੇ ਪਰ ਕਿਸੇ ਨੇ ਉਹਦੀ ਉਸ ਟਾਈਮ ਤੇ ਮਦਦ ਨਹੀਂ ਕੀਤੀ ਮੈਂ ਸੋਚਦਾ ਜਿਦ ਤਰਾ ਮੈਂ ਭੱਜ ਕੇ ਉਹਨੂੰ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਕਿਤੇ ਮੇਰੇ ਵਰਗਾ ਇੱਕ ਬੰਦਾ ਵੀ ਉਹਨਾਂ ਦੀ ਮਦਦ ਕਰਦਾ ਪਹਿਲਾਂ ਪਹੁੰਚ ਜਾਂਦੇ ਅੰਦਰ ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ ਅੱਜ ਤੁਸੀਂ ਪੱਗ ਦੇ ਨਾ ਕਿੰਨਾ ਨੂੰ ਦੇਣ ਆਏ ਹੋ ਇਹ ਸਾਰੇ ਕਮਿਸ਼ਨਰ ਸਾਹਿਬ ਦੇ ਸਪੁਰਤ ਕਰਨੀ ਆ ਜੀ ਪੱਗ ਉਹਨਾਂ ਦੀ ਕਿਉਂਕਿ ਉਹਨਾਂ ਦਾ ਮਾਨ ਆ ਜੀ ਜਿਹ ਡਿਊਟੀ ਤੇ ਹੋਣ ਡਿਊਟੀ ਸ਼ਹੀਦੀ ਮਹਿਕਮਾਂਗ ਹੋਏ ਨੇ ਉਹ ਕਿਉਂਕਿ ਉਹ ਦਤਨੀ ਮੈਂ ਕਹਾਂਗਾ ਸ਼ਹੀਦੀ ਹੋਏ ਨੇ ਕਿਉਂਕਿ ਉਹਨਾਂ ਨੇ ਬੜੀ ਹਿੰਮਤ ਕੀਤੀ ਆਪਣੀ ਇਸ ਦਾ ਨਾਂ ਧਿਆਨ ਕਰਦੇ ਉਸ ਕੈਦੀ ਦੇ ਮਗਰ ਬੜੀ ਦੌੜ ਲਾਈ ਸੀ ਬਲ ਹਸਪਤਾਲ ਤੋਂ ਲੈ ਕੇ ਕਿਤੇ ਕਾਮਡੀ ਆ ਉੱਥੋਂ ਤੱਕ ਉਹਨਾਂ ਨੇ ਪਿੱਛੇ ਪਿੱਛਾ ਕੀਤਾ ਉਹਨਾਂ ਦਾ ਕਿੰਨੇ ਕਰਦੀ ਸੀ ਤੁਹਾਡੀ ਗੱਡੀ ਦੇ ਵਿੱਚ ਸਰ 1 ਸੀ ਕਰਦੀ ਸੀ ਠੀਕ ਹੈ ਫਰਮ ਜੀ ਸਹੀ ਨੇ ਜਿਹਨਾਂ ਵੀ ਰਾਮਬਗ ਥਾਣੇ ਡਿਊਟੀ ਸੀ ਦੁਰਾਨੇ ਡਿਊਟੀ ਜਿਹਨਾਂ ਦੀ ਕੱਲ ਜਿਹੜੀ ਹੈ ਡੈਥ ਹੋ ਗਈ ਹੈ ਜੋ ਬੜੀ ਮਨਪਸੰਦੀ ਸਾਹਿਬ ਹੈ ਇਹਦਾ ਸਾਨੂੰ ਸਾਰਿਆਂ ਨੂੰ ਬਹੁਤ ਜਿਹੜਾ ਅਫਸੋਸ ਵੀ ਹੈ ਇਹ ਅੱਜ ਇੱਕ ਕਾਊਂਟਰ ਚਾਲਕ ਵੱਲੋਂ ਜਿਹੜੀ ਸਾਨੂੰ ਉਹਨਾਂ ਦੀ ਪਗੜੀ ਦਿੱਤੀ ਗਈ ਜੋ ਸਾਡੇ ਲਈ ਮਾਨਵਰੀ ਗੱਲ ਹੈ ਐਸਐਚਓ ਰਾਮਬਗ ਦੇ ਨਾਲ ਟਾਈਪ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਉਹਦੀ ਜਿਹੜੀ ਫੋਟੋ ਹੈ ਸੌਂਪੀ ਹੈ अच्छा मैम किस तरह ਦਾ ਸਹਿਯੋਗ ਜਿਸ ਤਰ੍ਹਾਂ ਨੌਜਵਾਨੇ ਦਿੱਤਾ ਵਾ ਅਪੀਲ ਕਰਨਾ ਚਾਹਾਂਗੇ ਕਿ ਇਸ ਤਰ੍ਹਾਂ ਦਾ ਸਹਿਯੋਗ ਪੂਰਾ ਅੰਮ੍ਰਿਤਸਰ ਪੂਰਾ ਪੰਜਾਬ ਲੋਕਾਂ ਨੂੰ ਲੋਕਾਂ ਦਾ ਜਿਹੜਾ ਪੁਲਿਸ ਨੂੰ ਮਿਲੇ ਤਾਂ ਕ੍ਰਾਈਮ ਬਿਲਕੁਲ ਖਤਮ ਹੋ ਸਕਦਾ ਬਿਲਕੁਲ ਜੀ ਤੁਹਾਡੇ ذریعے ਮੈਂ ਜਿਹੜੇ ਸਾਰੇ ਜੱਡੇ ਵੀ ਪਬਲਿਕ ਦੇ ਹੈਗੇ ਨੇ ਆਪਣੀ ਪਬਲਿਕ ਹੈ ਸਭ ਨੂੰ ਇਹ ਅਪੀਲ ਕਰਦੇ ਆ ਕਿ ਜੇ ਸਾਰੀ ਪਬਲਿਕ ਇਸ ਦਾ ਇਧਰ ਰਲ ਕੇ ਸਹਿਯੋਗ ਕਰੇ ਤਾਂ ਆਪਾਂ ਜਿਹੜੀ ਹੈ ਨਸ਼ਿਆਂ ਤੇ ਵੀ ਤੇ ਪਲੱਸ ਕ੍ਰਾਈਮ ਤੇ ਜਿਹੜੀ ਹੈ ਪ੍ਰੋਪਰ ਪੂਰੇ ਤਰੀਕੇ ਨਾਲ ਠੱਲ ਪਾ ਸਕਦੇ ਅੱਛਾ मैम ਕੱਲ ਇੱਕ ਖਬਰ ਆ ਰਹੀ ਦੱਸਿਆ ਜਾ ਰਿਹਾ ਸੀ ਜਿਹੜੀ ਇੰਚਾਰਜ ਸੀ ਉੱਥੋਂ ਦੇ ਉਹ ਤਾਂ ਬਾਅਦ ਚ ਜਦੋਂ ਆਡੋ ਵਾਲਾ ਆਪ ਸਾਹਮਣੇ ਆਇਆ ਮੀਡੀਆ ਤੇ ਫੇਰ ਪਤਾ ਲੱਗਾ ਸਾਰਿਆਂ ਨੂੰ ਕਿ ਵਾਕਈ ਇਹ ਗੱਲ ਹੋਈ ਸੀ ਜੀ ਜੀ ਕਿ ਦੱਬਣ ਦੀ ਕੋਸ਼ਿਸ਼ ਕੀਤੀ ਯਾਰ ਨਹੀਂ ਜੀ ਨਹੀਂ ਤਾਂ ਨਹੀਂ ਆਫਟਰ ਵੈਰੀਫਿਕੇਸ਼ਨ ਕੋਸ਼ਿਸ਼ ਜਾਂ ਹੁੰਦੀ ਹੈ ਨਾ ਜਦੋਂ ਸਟਾਰਟਿੰਗ ਤੇ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਤੇ ਆਫਟਰ ਵੈਰੀਫਿਕੇਸ਼ਨ ਜਦੋਂ ਗੱਲ ਸਾਹਮਣੇ ਆਈ ਤਾਂ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀ ਅੱਛਾ ਉਹ ਕਹਿਦੀ ਜਿਹੜਾ ਉਹ ਉੱਤ ਕਿਹੜੇ ਕੇਸ ਹੈ ਕਿਸ ਕੁਛ ਦੇ ਬਾਰੇ ਜਾਣਕਾਰੀ ਹੈ ਨਹੀਂ ਇਹਦੇ ਬਾਰੇ ਰਾਮ ਬਾਗ ਤੋਂ ਉਹ ਕਾਬੂ ਆ ਗਿਆ